ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਇੱਕੀ ਤੋਂ ਪੱਚੀ ਫਰਵਰੀ ਤੱਕ ਪੰਜ ਰੋਜ਼ਾ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਲਗਾਇਆ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਸੂਫੀ ਗਾਇਕ ਅਤੇ ਭਾਜਪਾ ਸਾਂਸਦ ਹੰਸਰਾਜ ਹੰਸ ਅਤੇ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰਰੀ ਸਕੱਤਰ ਰਜਿੰਦਰ ਸਿੰਘ ਛੀਨਾ ਪਹੁੰਚੇ, ਜਿਨ੍ਹਾਂ ਨੇ ਇਸ ਮੇਲੇ ਦਾ ਉਦਘਾਟਨ ਕੀਤਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਹੰਸਰਾਜ ਹੰਸ ਨੇ ਕਿਹਾ ਹੈ ਕਿ ਸਾਨੂੰ ਆਪਣੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਅਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਵੱਧ ਤੋਂ ਵੱਧ ਇਹੋ ਜਿਹੇ ਮੇਲੇ ਲਗਵਾਉਣੇ ਚਾਹੀਦੇ ਹਨ। ਇਸ ਮੌਕੇ ਰਜਿੰਦਰ ਮੋਹਨ ਛੀਨਾ ਨੇ ਦੱਸਿਆ ਹੈ ਕਿ ਇਸ ਮੇਲੇ ਵਿੱਚ ਬੱਚਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਇਤਿਹਾਸ ਬਾਰੇ ਜਾਣਕਾਰੀ ਲੈ ਸਕਣ। ਉਹਨਾਂ ਦੱਸਿਆ ਕਿ ਖਾਲਸਾ ਕਾਲਜ ਵੱਲੋਂ ਪਿਛਲੇ ਕਈ ਸਾਲਾਂ ਤੋਂ ਇਹ ਮੇਲਾ ਲਗਵਾਇਆ ਜਾ ਰਿਹਾ ਹੈ। Welcome Punjab ਤੋਂ ਸੁਖਦੇਵ ਮੋਨੂ ਦੇ ਨਾਲ ਨਰੇਸ਼ ਪਾਸੀ ਰਿਪੋਰਟ।
ਮੈਂ ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅੰਮ੍ਰਿਤਸਰ ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜਿਸ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ ਜੀ।
ਹਾਂਜੀ, ਭਾਈ ਰਾਮ ਜੀ।
ਹਾਂ, ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਹੈ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰ- ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਇਸੇ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀ ਵੱਲੋਂ।
ਰਾ- ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ ਮਾਲਕ ਅੱਗੇ। ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜਿਸ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ ਜੀ। ਹਾਂ, ਆਰਕੀਟੈਕਟ, ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ ਨਸੀਬੀ ਮੇਰੀ। Thank you.